ਬਾਈ ਸਿਕੰਦਰ, ਲੋਕ ਕਹਿ ਦਿੰਦੇ ਆ ਵੀ ਜ਼ਿਮੀਂਦਾਰ ਫਸਲ ਬੀਜ ਲੈਂਦਾ, 80 ਮਣ ਝੜ ਗਿਆ, 90 ਮਣ ਝੜ ਗਿਆ, ਵੱਡੇ ਵੱਡੇ ਟਰੈਕਟਰ ਲੈ ਲੈਂਦਾ, ਠੀਕ ਆ, ਪਰ ਇਹ ਨਹੀਂ ਜਾਣਦੇ ਵੀ ਜ਼ਿਮੀਂਦਾਰ ਦਾ ਸੱਟਾ ਇਹਦੇ ਕੀ ਪੱਲੇ ਪਊਗਾ।
ਪੈਣਾ ਕਰਨਾ ਕੀ ਹੈ, 4-5 ਹਜ਼ਾਰ ਵਢਾਈ ਵਾਲਾ ਮੰਗੂਗਾ ਹੁਣ। ਹਾਂ। ਹੈਂ? ਤੇ ਮੁੜ ਕੇ ਉਦੋਂ ਨੂੰ ਕਣਕ ਦਾ ਟਾਈਮ ਲੰਘ ਜਾਣਾ ਜਦੋਂ ਨੂੰ ਇਹ ਵੱਢਣਾ ਹੈ। ਸੁੱਕੇ ਬਿਨਾਂ ਵੱਢਿਆ ਨਹੀਂ ਜਾਣਾ।
ਫੇਰ ਟਰੈਕਟਰ ਹੁਣ ਉਹ ਕਹਿੰਦੇ ਨਾ ਵੀ ਵੱਡੇ ਵੱਡੇ ਟਰੈਕਟਰ ਲਈ, ਹੁਣ ਮਾੜਾ ਟਰੈਕਟਰ ਕੱਢ ਦੂ ਇਹ ਚੋਂ, ਗਿੱਲੇ ਚੋਂ?
ਕਦੇ ਨਹੀਂ ਕੱਢਦਾ, ਨਾ ਮਾੜੀ ਮਸ਼ੀਨ ਵੱਢੇ ਨਾ ਟਰੈਕਟਰ ਕੱਢੇ ਇੱਥੋਂ।
ਉਹੀ ਗੱਲ ਆ ਨਾ ਵੀ ਇਹ ਤਾਂ ਕਿਸਾਨਾਂ ਦਾ ਸੱਟਾ ਵੀ ਉਹ ਜਿਹੜੇ ਆਪਾਂ ਐਵੇਂ ਨਹੀਂ ਰੋਂਦੇ ਭਾਈ, MSP ਦਿਓ ਜਾਂ ਭਾਈ ਸਾਡੀ ਜਿਵੇਂ ਉਹ ਮੁਆਵਜ਼ਾ ਦਿਓ। ਹੁਣ ਕੀ ਕਰਦੇ ਆ, ਉਹ ਪਿਛਲੀ ਵਾਰ ਕੀ ਕਰਿਆ ਸੀ, ਕਿੱਲੇ ਤੇ 50-50 ਕਿ 70-70 ਰੁਪਏ ਪਾ ਦੇ।
ਹਾਂ, ਉਹਨਾਂ ਦਾ ਕੀ ਬਣਦਾ?
ਉਹ ਯੂਰੀਆ ਦਾ ਗੱਟਾ ਵੀ ਨਹੀਂ ਆਉਂਦਾ। ਆਹ ਵੇਖ, ਆਹ ਕਰੀਂ ਨੇੜੇ ਬਾਈ ਯਾਰ, ਵਿਖਾਈਂ ਝੋਨਾ ਬਾਈ ਦਾ। ਕਿੰਨਾ ਠੇਕਾ ਭਰਿਆ ਦਾ ਬਾਈ?
75,000।
75,000 ਠੇਕਾ ਭਰਿਆ, ਮਰਦੇ ਨੇ, ਹੋਰ ਕੋਈ ਚਾਰਾ ਨਹੀਂ ਸੀ। ਜੱਟ ਕੀ ਕੰਮ ਕਰੇ ਹੋਰ, ਕਿਹੜਾ ਨੌਕਰੀਆਂ ਧਰੀਆਂ ਪਈਆਂ। ਤੇ ਵੇਖ।
ਭਰਿਆ, ਰੋਣ ਆਉਂਦਾ ਹੁਣ, ਭੈਣ ਚੋ 5000 ਵੱਢਣ ਵਾਲਾ ਹੀ ਲੈ ਜੂਗਾ।
ਤੇ ਯਾਰ ਰੋਣ ਪੱਲੇ ਕੁਛ ਨਹੀਂ ਬਣਾ, ਇਹ ਤਾਂ ਜੇਬ ਚੋਂ ਜਾਣ ਵਾਲਾ ਕੰਮ ਹੋ ਗਿਆ।
ਨਾ ਇਹ ਕਦੋਂ ਵੱਢਿਆ ਗਿਆ, ਸੁੱਕੂ ਤਾਂ ਵੱਢਿਆ ਜਾਊ।
ਇਹ ਨਾ, ਇਹ ਚਾਹੀਦਾ ਹੁਣ ਸਰਕਾਰ ਨੂੰ, ਇਹ ਚੀਜ਼ਾਂ ਜਿਹੜੇ ਡਿੱਗੇ ਝੋਨੇ ਆ ਨਾ, ਉਹਨਾਂ ਦਾ ਵੀ ਮੁਆਵਜ਼ਾ ਹੁਣ ਚਾਹੀਦਾ। ਇਹਨਾਂ ਵਿੱਚੋਂ ਅੱਧ ਵੀ ਨਹੀਂ ਬਚਣਾ ਹੁਣ।
ਪਾਣੀ ਖੜਾ ਹੋਵੇ ਪਰੇ ਸਾਰੇ।
ਹਾਂ, ਪਾਣੀ ਸਾਰੇ ਪਾਣੀ ਫਿਰਦਾ ਉਹਦੇ ਵਿੱਚ, ਕਦੋਂ ਪਾਣੀ ਸੁੱਕਿਆ, ਜਿਹੜਾ ਪਾਣੀ ਨਾਲ ਲੱਗ ਗਿਆ ਮੁੰਜਰਾ, ਉਹ ਥੋੜਾ ਕਾਮਯਾਬ ਆ।
ਖਤਮ ਆ ਬਸ।
ਖਤਮ ਆ ਨਾ ਕਹਾਣੀ। ਪਹਿਲਾਂ ਇਹਨਾਂ ਨੂੰ ਉਹ ਲੈ ਗਈ ਗਟੋਲੀ ਰੋਗ ਜੀ, ਹਲਦੀ ਰੋਗ ਦਾ ਲੈ ਗਿਆ। ਠੀਕ ਆ, ਕਿੰਨੀਆਂ ਸਪਰੇਆਂ ਕਰੀਆਂ।
ਰਹਿੰਦਾ ਖੂੰਹਦਾ ਹੁਣ ਆਹ ਬਣ ਗਿਆ।
ਰਹਿੰਦਾ ਖੂੰਹਦਾ ਆਹ ਕੰਮ ਬਣ ਗਿਆ।
ਕਿੱਥੋਂ ਜ਼ਿਮੀਂਦਾਰ ਉੱਠ ਖੜੂਗਾ?
8 ਦਿਨ ਮਸ਼ੀਨ ਨਹੀਂ ਵੜਨੀ ਇਹਦੇ 'ਚ।
8 ਦਿਨ ਕੀ, 10 ਦਿਨ ਨਹੀਂ ਵੜਦੀ ਮਸ਼ੀਨ ਇਹਦੇ 'ਚ। ਸੁੱਕੂ ਦਾ ਘਰ।
ਮਸ਼ੀਨ ਵਾਲਾ ਫਿਰ ਉਹ ਪੈਸੇ ਦੁੱਗਣੇ ਲਊਗਾ।
ਦੁੱਗਣੇ ਲਊਗਾ।
ਠੀਕ ਆ, ਉਹਨੇ ਕਹਿਣਾ ਡਿੱਗਿਆ।
ਦੇਣੇ ਪੈਣਗੇ, ਜਿੰਨੇ ਮੰਗ ਲੈਣ ਦੇਣੇ ਪੈਣਗੇ।
ਉਹਦਾ ਵੀ ਤੇਲ ਮੱਚਦਾ, ਉਹ ਵੀ ਸੱਚਾ। ਕਿੱਥੇ ਭੱਜਿਆ ਫਿਰਨਾ ਤੇ ਕਿੱਥੇ ਹੌਲੀ ਹੌਲੀ ਤੁਰਨੀ।
ਫਿਰ ਹੁਣ ਕੀ ਕਰਿਆ ਜਾਵੇ ਯਾਰ?
ਭਾਈ, ਜਿਹੜੇ ਤੁਸੀਂ ਕਹਿੰਦੇ ਆ ਨਾ ਵੀ ਜੱਟ ਬਾਹਲੇ ਸੌਖੇ ਆ, ਅੱਜ ਵੇਖ ਲਓ, ਅੱਜ ਦਿਲ ਰੋਂਦੇ ਆ ਸਾਰਿਆਂ ਦੇ। ਠੀਕ ਆ ਨਾ? ਆਹ ਚੀਜ਼ਾਂ ਵੇਖੋ ਪਹਿਲਾਂ, ਇਹ ਸੱਟਾ, ਇਹ ਸੱਟਾ ਬਈ ਲੋਕੋ, ਸੱਟਾ ਇਹ। ਇਹ ਜੱਟ ਕੋਈ ਸੌਖਾ ਨਹੀਂਗਾ। ਬਸ ਜੱਟ ਜਿਹੜੇ ਤੁਹਾਡੇ ਮੂੰਹ 'ਚ ਪਾਉਂਦਾ ਨਾ ਕੋਈ, ਮੰਨ ਲਓ ਕੋਈ ਰੋਟੀ ਤੁਸੀਂ ਖਾਂਦੇ ਆ, ਜੱਟ ਆਪਦੀ ਜਾਨ ਤੇ ਖੇਡ ਕੇ ਤਲੀ ਤੇ ਰੱਖ ਕੇ ਜਾਨ ਆਹ ਚੀਜ਼ਾਂ ਫੇਰ ਬੀਜ ਕੇ ਫਸਲਾਂ ਵੱਢਦਾ। ਤੇ ਇਹ ਨਹੀਂ ਪਤਾ ਵੀ ਕਿਤੇ ਵੱਢਣੀਆਂ ਨਸੀਬ ਹੋਣੀਆਂ ਜਾਂ ਕਿਤੇ ਮਰ ਜਾਣੀਆਂ। ਇਹ ਨਹੀਂ ਪਤਾ ਰੱਬ ਨੇ ਕੀ ਕਰਨਾ।
ਕਿਵੇਂ ਠੇਕਾ ਪੂਰਾ ਹੋਣਾ?
ਕਿਵੇਂ ਠੇਕਾ ਪੂਰਾ ਹੋਊਗਾ? ਤੁਸੀਂ ਕਹਿੰਦੇ ਵੱਡੇ ਟਰੈਕਟਰ ਲਈ ਫਿਰਦੇ ਆ, ਜੱਟ ਆਏ ਆ, ਜੱਟ ਜਮਾ, ਜੱਟਾਂ ਦੇ ਹਾਲਾਤ ਆਹ।
ਗਲਤ ਆ ਨਾ ਯਾਰ।
ਆਹ ਵੇਖੋ ਇੱਧਰ। ਟਾਈਮ ਵੇਖੋ ਬਾਈ ਕਿੰਨਾ ਹੋ ਗਿਆ।
ਟਾਈਮ ਤਾਂ 10 ਵੱਜ ਗਏ ਤੇ ਯਾਰ ਤੁਹਾਨੂੰ ਵੇਖਣ ਦੀ ਕੀ ਲੋੜ ਆ ਯਾਰ, ਸੈਟੇਲਾਈਟ ਦੱਸ ਦੂਗਾ ਯਾਰ।
ਕਿਹੜੀ ਸੈਟੇਲਾਈਟ ਅਜੇ ਆਈ ਹੈ? ਕਿਹੜੀ ਸੈਟੇਲਾਈਟ? 11 ਵਜੇ ਸੈਟੇਲਾਈਟ ਕਿਹੜੀ ਇੱਥੇ ਆਈ ਹੈ, ਦੱਸ।
ਧੂਏਂ ਵੇਰੀ ਕਿੱਥੋਂ ਆ ਜਾਂਦੀ ਸੈਟੇਲਾਈਟ?
ਧੂੰਆਂ ਤਾਂ ਦੱਸ ਦਿੰਦੀ ਯਾਰ, ਮੈਂ ਤਾਂ ਤਾਂ ਹੀ ਕਿਹਾ ਵੀ ਧੂੰਆਂ ਤਾਂ ਦੱਸ ਦਿੰਦੇ ਆ ਵੀ ਪਰਾਲੀ ਨੂੰ ਅੱਗ ਲਾਈ।
ਰਾਤ ਦਾ ਕਿੰਨਾ ਨੁਕਸਾਨ ਹੋ ਗਿਆ, ਕਿਸੇ ਨੇ ਆ ਕੇ ਇੱਥੇ ਨਹੀਂ ਪੁੱਛਿਆ।
ਹਾਂ।
ਬੱਤੀ ਨਹੀਂ ਬਾਈ ਕਿਸੇ ਨੇ।
ਇਹ ਤਾਂ ਤੇ ਤਾਂ ਤੂੰ ਟਰਾਲੀ ਨੂੰ ਵੱਢ ਲਾਈ ਬੈਠਾ, ਵੱਢਣਾ ਨਹੀਂ ਸੀ ਨਾਲੇ ਇਹ।
ਕੀ ਨੁਕਸਾਨ ਹੋ ਗਿਆ, ਕੀ। ਅੱਜ ਬਾਈ, ਅੱਜ ਵੱਢਣਾ ਸੀਗਾ।
ਅੱਜ ਵੱਢਣਾ ਸੀ।
ਤੇ ਮੈਨੂੰ ਤਾਂ ਲੱਗਦਾ ਯਾਰ, ਕੀ ਆਂਹਦੇ ਹੁੰਦੇ ਆ, ਜਿਹੜੀਆਂ ਡਿਊਟੀਆਂ ਲਾਈਆਂ ਹੁਣ ਉਹ ਕੱਲ੍ਹ ਯਾਰ ਖਬਰ ਜਿਹੀ ਆਈ ਸੀ, ਦੱਸੀ ਯਾਰ।
ਮੈਂ ਖਬਰ ਸੁਣੀ ਆ ਮੋਬਾਈਲ ਤੇ, ਨਿਊਜ਼ ਨੇ, ਕੱਲ੍ਹ ਨਿਊਜ਼ ਆਈ ਇਹਨਾਂ ਦੀ ਵੀ ਜਿੰਨੇ ਟੀਚਰ ਆ ਸਾਰਿਆਂ ਨੂੰ ਇਹ ਹਦਾਇਤ ਦੇ ਦਿੱਤੀ ਆ ਵੀ ਤੁਸੀਂ ਕਿਤੇ ਵੀ ਧੂੰਆਂ ਨਿਕਲਦਾ ਤਾਂ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਦੱਸੋ। ਜਿੰਨੇ ਵੀ ਸਾਰੇ ਸਕੂਲਾਂ 'ਚ ਇਹਨਾਂ ਨੇ ਪੜ੍ਹਾਈ ਛੱਡ ਦਿਓ ਕੇਰਾਂ, ਜਿੰਨਾ ਚਿਰ ਜੱਟ ਦੀ ਫਸਲ ਨਹੀਂ ਵੱਢੀ।
ਵੀ ਪਰਾਲੀ ਨੂੰ ਅੱਗ ਲਾਉਂਦੇ ਆ ਕਿਸਾਨ। ਦਿੰਦੇ। ਹੁਣ ਟੀਚਰਾਂ ਨੂੰ ਕਹਿ ਦੋ ਵੀ ਆਹ ਜਿਹੜਾ ਮੁਆਇਨਾ ਕਰਕੇ ਜਾਓ, ਜੱਟ ਦੇ ਪੱਲੇ ਕੀ ਰਹਿ ਗਿਆ।
ਅੱਗੇ ਪੜ੍ਹਾਈ ਛਡਾ ਕੇ ਮਰਦਮਸ਼ੁਮਾਰੀ ਕਰਦੇ, ਹੁਣ ਪੜ੍ਹਾਈ ਛਡਾ ਕੇ ਧੂੰਏਂ ਵਾਲੇ ਪਾਸੇ ਤੋਰਤੇ।
ਹਾਂ, ਲੈ ਵੇਖ ਲਾ।
ਹੁਣ ਆਹ ਵੇਖੋ ਕੀ ਨਾ ਹੋ ਗਿਆ, ਹਜੇ ਸਾਡੇ ਕੋਲੇ ਕੋਈ ਨਹੀਂ ਬੋੜਿਆ। ਇੱਧਰ ਵੇਖੋ, ਆਹ ਮੁੰਜਰਾਂ ਡੁੱਬੀਆਂ ਪਈਆਂ ਸਾਰੀਆਂ।
ਹਾਂ, ਪਾਣੀ ਕਿੰਨਾ ਖੜਾ।
ਅੱਜ ਵੱਢਣਾ ਸੀ ਇਹ।
ਤੇ ਹੇਠੋਂ ਉਦੋਂ ਨੂੰ ਗਲ ਜਾਣਗੀਆਂ ਜਦੋਂ ਨੂੰ ਵੱਢੇਂਗਾ ਯਾਰ।
ਫੁੱਟੇ ਹੋਣਗੀਆਂ ਜੀ, ਫੁੱਟੇ ਹੋਣਗੀਆਂ।
ਮੈਂ ਤਾਂ ਕਹਿਣਾ ਜਿਹੜਾ ਸੈਟੇਲਾਈਟ ਆ ਨਾ, ਉਹਦੇ ਰਾਹੀਂ ਹੁਣ ਵੇਖਣ, ਵੇਖ ਕੇ ਤੇ ਜਿੱਥੇ ਜਿੱਥੇ ਨੁਕਸਾਨ ਹੋਇਆ ਨਾ, ਆਪਦੀ ਆਪ ਹੀ ਪੈਸੇ ਖਾਤਿਆਂ 'ਚ ਪਾ ਦੇਣ, ਮੈਂ ਤਾਂ ਨਾ। ਨਹੀਂ, ਸਹੀ ਗੱਲ ਆ, ਫਿਰ ਧੂੰਆਂ ਤਾਂ ਉਦੋਂ ਹੀ ਪਤਾ ਲੱਗ ਜਾਂਦਾ ਵੀ ਹਾਂ ਭਾਈ ਫਲਾਨੇ ਦੇ ਧੂੰਆਂ ਤੇ ਇਹਦੇ ਤੇ ਉਹ ਕਰ ਦਿੰਦੇ ਆ, ਇੰਨੇ ਨੰਬਰ ਤੇ ਉਹ ਲਕੀਰ ਮਾਰ ਦਿੰਦੇ ਆ ਵੀ ਇਹਨੇ ਪਰਾਲੀ ਨੂੰ ਅੱਗ ਲਾਈ ਆ, ਪਰਚਾ ਪਾਓ।
ਸਰਕਾਰ ਦੀ ਤਾਂ ਆਪਦੀ ਹੈਡਲਾਈਨ ਚੱਲਦੀ ਟੀਵੀ ਤੇ ਵੀ ਸਾਡੀ ਮਦਦ ਕਰੋ।
ਹਾਂ, ਉਹੀ ਗੱਲ ਵੀ ਆਪਣੇ ਵਾਲੀ ਗੱਲ ਫੇਰ ਕਹਿਣਗੇ ਕਿ ਕਿਸਾਨ ਤਾਂ ਨੁਕਸਾਨ ਹੋਏ ਤੋਂ ਵੀ ਹੱਸਦੇ ਆ।
ਸਰਕਾਰ ਦੀ ਤਾਂ ਆਪਦੀ ਹੈਡਲਾਈਨ ਚੱਲਦੀ ਐ, ਟੀਵੀ ਦੇ ਥੱਲੇ ਚੱਲਦੇ ਨੰਬਰ ਉਹਦੇ ਵੀ ਸਾਡੇ ਇਹਨਾਂ ਖਾਤਿਆਂ ਸਾਡੀ ਮਦਦ ਕਰੋ, ਸਾਡੇ ਨਾਲ ਜੁੜੋ,
ਸਾਡਾ ਤਾਂ ਇਹ ਨੁਕਸਾਨ ਹੋ ਗਿਆ, ਮਦਦ ਤੁਹਾਡੀ।
ਨਹੀਂ, ਹੁਣ ਮੰਨ ਲਓ ਇੱਕ ਕਿਸਾਨ ਨੇ ਵਾਹਣ ਠੇਕੇ ਤੇ ਲਿਆ ਤੇ ਉਹਦੀ ਐਂ ਫਸਲ ਹੋ ਜੇ ਤੇ ਉਹਦਾ ਯਾਰ ਕੀ ਪੱਲੇ ਰਹਿ ਗਿਆ ਯਾਰ?
ਖੁਦਕੁਸ਼ੀ ਕਰੂ, ਹੋਰ ਉਹ ਕੀ ਕਰੂਗਾ?
ਖੁਦਕੁਸ਼ੀ ਕਰੂਗਾ। ਤੇ ਸਰਕਾਰ ਨੂੰ ਚਾਹੀਦਾ ਵੀ ਇਹ ਚੀਜ਼ਾਂ ਦਾ ਮੁਆਇਨਾ ਕਰੇ, ਜਿਹੜੀਆਂ ਫਸਲਾਂ 75,000 ਭਰ ਕੇ ਤੇ ਬਈ ਹੁਣ ਇਹਦੇ ਪੱਲੇ ਤੇਰੇ ਰਹਿ ਹੀ ਕੀ ਜਾਣਾ?
75,000 ਰੁਪਇਆ ਬਾਈ ਇਹਦਾ ਭਰਿਆ।
ਹਜੇ ਕਣਕ ਦਾ ਤੇਰੀ ਦਾ ਪਤਾ ਨਹੀਂ ਵੀ ਪਾਣੀ ਸੁੱਕੂਗਾ, ਕਦੋਂ ਬੀਜੇਗਾ।
75 ਭਰਿਆ ਬਾਈ, 80 ਚ ਪੈ ਜਾਣਾ ਹੁਣ 5000 ਰੁਪਇਆ ਕਿੱਥੇ। ਮੰਨ ਲਾ ਵੀ 1500 ਦੀ ਵਢਾਈ ਕਿੱਥੇ, ਹੁਣ 5000 ਹੋ ਗਈ।
ਵਢਾਈ ਵੀ ਵੱਧ ਗਈ ਲੈ।
ਹਾਂ। ਬਸ ਉਹ ਕੰਬਾਈਨ
ਇਹ ਚੀਜ਼ਾਂ ਨਾ, ਮੈਂ ਇਹੀ ਚੀਜ਼ਾਂ ਬਈ ਸਰਕਾਰ ਅੱਗੇ ਬੇਨਤੀ ਹੈ ਵੀ ਇਹ ਚੀਜ਼ਾਂ ਵੱਲ ਧਿਆਨ ਵੱਧ ਦਿਓ ਵੀ ਜਦੋਂ ਨੁਕਸਾਨ ਹੁੰਦਾ ਕਿਸਾਨ ਦਾ, ਜਾਣੀ ਕਿ ਇਹ ਤੁਸੀਂ ਸਿਰਫ ਧੂੰਏਂ ਵੱਲ ਵੇਹਨੇ ਆ। ਧੂੰਆਂ ਯਾਰ ਕੱਲਾ ਭੈਣ ਚੋ ਫੈਕਟਰੀਆਂ ਤੇ ਨਹੀਂ ਆਉਂਦਾ, ਜੱਟਾਂ ਦਾ ਧੂੰਆਂ ਹੀ ਜਾਂਦਾ, ਕਿਸਾਨਾਂ ਦਾ ਧੂੰਆਂ ਹੀ ਜਾਂਦਾ ਸਾਰੇ ਪਾਸੇ। ਫਿਰ ਗੱਲ ਤਾਂ ਉਹੀ ਆ ਨਾ ਵੀ ਹੁਣ ਜਿਹੜੇ ਆਹ ਨੁਕਸਾਨ ਹੋਇਆ ਨਾ, ਆ ਕੇ ਇਹਦੀ ਰਿਕਵਰੀ ਕਰਨ, ਇਹਨੂੰ ਲਿਖ ਕੇ ਲੈ ਕੇ ਜਾਣ ਵੀ ਫਲਾਨੇ ਫਲਾਨੇ ਨੇ ਜਿਹੜਾ ਝੋਨਾ ਡਿੱਗਿਆ ਭਾਈ, ਉਹਦਾ ਇੰਨਾ ਨੁਕਸਾਨ ਹੋ ਗਿਆ। ਹਾਂ। ਜਿਹੜੀਆਂ ਡਿਊਟੀਆਂ ਊਂ ਲਾਈਆਂ ਉਹਨਾਂ ਨੇ, ਮਸਲਾ ਹੱਲ ਕਰਿਆ ਜਾਵੇ।
ਇਹਦਾ ਕੋਈ ਮਸਲਾ ਹੱਲ ਕਰਿਆ ਜਾਵੇ।
ਸਾਡੀ ਜੀ ਭਗਵੰਤ ਮਾਨ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਸਿੱਧੀ ਬੇਨਤੀ ਆ ਵੀ ਇਹ ਜਿਹੜਾ ਮਸਲਾ ਹੱਲ ਕਰਨ, ਕਿਸਾਨ ਬਹੁਤ ਦੁਖੀ ਆ। 70% ਕਿਸਾਨਾਂ ਦੇ ਜਿਹੜੀਆਂ ਫਸਲਾਂ ਉਹ ਮਰ ਗਈਆਂ, ਬਾਸਮਤੀ ਤਾਂ ਜਮਾਂ ਹੀ ਖਤਮ ਹੋ ਗਈ ਲੋਕਾਂ ਦੀ। ਤੇ ਆਹ ਵੀ ਜੇ ਪਾਣੀ ਸੁੱਕੂਗਾ ਤਾਂ ਜਿਹੜੇ ਇਹ ਝੋਨੇ ਆ ਵੱਢੇ ਜਾਣਗੇ, ਤੇ ਨਹੀਂ ਤਾਂ ਹੇਠੋਂ ਗਲ ਜਾਣਗੇ, ਖਤਮ ਆ ਕਹਾਣੀ।
ਵੱਢੇ ਜਾਣਗੇ,
ਤੇ ਹਜੇ ਰੱਬ ਦਾ ਪਤਾ ਨਹੀਂਗਾ ਬਈ ਰੱਬ ਉੱਤੇ ਖੜਾ ਕੀ ਕਰਨਾ।
ਕੀ ਕਰਨਾ।
ਤੇ ਸਰਕਾਰ ਹਾਂ।
ਵਢਾਈ ਵਾਲਿਆਂ ਦਾ ਸਾਨੂੰ ਦੇ ਦਿਓ। ਹੁਣ ਜਿਹੜੇ ਆਹ ਪਰਾਲੀ ਵਾਲੇ ਆਉਣਗੇ, ਉਹਨੇ ਸਾਨੂੰ ਦੇ ਦਿਓ।
ਸਹੀ ਗੱਲ ਆ।
ਤੇ ਹੈ ਨਾ ਫਿਰ।
ਪਰਾਲੀ ਚੱਕਣ ਦੇ ਪੈਸੇ ਵੀ ਲੈਣਗੇ, ਵਢਾਈ ਵਾਲਾ ਵੀ ਲਊਗਾ।
ਬਾਈ, ਉਹ ਤਾਂ ਚੱਲ ਪਰਾਲੀ ਚੱਕਣ ਦੇ ਪੈਸੇ ਨਾ ਲੈਂਦੇ ਹੁਣ ਤਾਂ ਮੰਨੀਏ ਵੀ ਹੁਣ ਪਰਾਲੀ ਚੱਕਣ ਦੇ ਵੀ ਪੈਸੇ ਦਈਏ, ਵਢਾਈ ਦੇ ਵੀ ਪੈਸੇ ਦਈਏ ਤੇ ਪੱਲੇ ਕੀ ਰਹਿ ਗਿਆ?
ਪੱਲੇ ਕਿੱਧਰ ਜਾਵਾਂਗੇ?
ਉਹ ਜ਼ਿਮੀਂਦਾਰ ਤੋਂ ਵੀ ਲੈ ਰਹੇ ਆ।
ਹਾਂ।
ਤੇ ਫੈਕਟਰੀਆਂ ਵਾਲਿਆਂ ਤੋਂ ਵੀ ਲੈ ਰਹੇ ਆ।
ਤੇ ਫਿਰ ਗੱਲ ਕੀ ਆ? ਊਂ ਤਾਂ ਇਹ ਕਹਿੰਦਾ ਵੀ ਅਸੀਂ ਹੱਲ ਕੱਢਤਾ, ਉਹ ਹੱਲ ਥੋੜਾ ਕੱਢਤਾ ਯਾਰ, ਆਪਣੇ ਤੇ ਤਾਂ ਬੋਝ ਪਾਤਾ ਉਹ। ਉਹ ਤਾਂ ਬੋਝ ਪੈ ਗਿਆ ਆਪਣੇ ਤੇ ਹੋਰ।
ਸਹੀ ਹੈ, ਸਹੀ ਹੈ।
ਅਗਲਾ ਕਹਿੰਦਾ ਗੱਠਾਂ ਬਣਾਉਣੀਆਂ, ਇੰਨੇ ਪੈਸੇ ਲਵਾਂਗੇ। ਹਾਂ। ਤੇ ਬੰਦਾ ਫਿਰ ਪਰਾਲੀ ਨੂੰ ਅੱਗ ਹੀ ਲਾਊਗਾ।
ਹਾਂ, ਕੀ ਕਰੂਗਾ ਫਿਰ, ਮਾਰੀ ਦਾ ਲਾਊਗਾ।
ਜਵਾਕ ਨਹੀਂ ਪਾਲਣੇ ਉਹਨਾਂ ਨੂੰ ਪੈਸੇ ਦੇ ਕੇ?
ਗਲਤ ਆ।
ਫੇਰ ਜਵਾਕਾਂ ਨੂੰ ਇਹ ਜਵਾਕ ਦਾ ਪੜ੍ਹਾਉਣ ਆ ਕੇ ਟੀਚਰਾਂ ਦੀਆਂ ਡਿਊਟੀਆਂ ਲਾ ਦੀਆਂ, ਤੁਸੀਂ ਜਿੱਥੇ ਅੱਗ ਲੱਗਦੀ ਹੈ ਪਰਾਲੀ ਦੀ ਉਹ ਦੇਖੋ ਲੈ।
ਨਿਗਾਹ ਰੱਖੋ ਜਾ ਕੇ।
ਨਿਗਾਹ ਰੱਖੋ ਜਾ ਕੇ। ਕੀ ਆਹ ਪੰਜਾਬ, ਕੀ ਪੰਜਾਬ ਦੇ ਹਾਲਾਤ ਆ ਯਾਰ ਕੋਈ?
ਮੰਦਾ ਹਾਲ ਕਰਤਾ ਇਸ ਲਈ ਯਾਰ।